ਦੀਪ ਸਿੱਧੂ ਦੀ ਟੀਮ ਵੀਰੇ ਦੀ ਤੇ ਅੰਮ੍ਰਿਤਪਾਲ ਮਹਿਰੋਂ ਦੀ ਟੀਮ ਉੱਥੇ ਜਾ ਕੇ ਲੰਗਰ ਲਾ ਰਹੀ ਹੈ। ਅੱਜ ਜਦੋਂ ਆਪਾਂ ਲੜੀ ਜਾਂਦੇ ਹੁੰਦੇ ਆ ਨਾ, ਉਦੋਂ ਜਦੋਂ ਵੋਟਾਂ ਦਾ ਟਾਈਮ ਹੁੰਦਾ, ਕੋਈ ਕਹਿੰਦਾ ਮੈਂ ਅਕਾਲੀ ਬਣੀ ਆ, ਕੋਈ ਕਹਿੰਦਾ ਮੈਂ ਕਾਂਗਰਸ ਬਣੀ ਆ, ਕੋਈ ਕਹਿੰਦਾ ਮੈਂ ਆਮ ਆਦਮੀ ਬਣੀ ਹੈ। ਭਾਈ ਉੱਥੇ ਕੋਈ ਨਹੀਂ ਖੜਦਾਗਾ, ਐਵੇਂ ਲੜੀ ਜਾਂਦੇ ਆ, ਲੜੀ ਜਾਇਆ ਕਰੋ ਇਹਨਾਂ ਪਿੱਛੇ। ਕੋਈ ਬੈਰ ਨਹੀਂ ਰੱਖਿਆ ਕਰੋ ਇੱਕ ਦੂਜੇ ਨਾਲ ਵੋਟਾਂ ਜਦੋਂ ਆਉਂਦੀਆਂ। ਤੂੰ ਮੇਰੇ ਨਾਲ ਲੜੀ ਚੱਲਿਆ ਕਰ, ਮੈਂ ਤੇਰੇ ਨਾਲ ਲੜੀ ਚੱਲਿਆ ਕਰੂੰਗਾ। ਤੇ ਜਦੋਂ ਵਿਪਤਾ ਪੈਂਦੀ ਹੁਣ ਵੇਖ ਆਪਣੇ ਵੀਰ ਕਿਵੇਂ ਵੇਖ ਪਸ਼ੂ ਰੁੜੀ ਜਾਂਦੇ, ਕਿਵੇਂ ਵੀਰ ਭਰਾ, ਕੋਈ ਭੈਣ ਉੱਥੇ ਵੇਖੋ ਐਂਬੂਲੈਂਸ ਵੀ ਨਹੀਂ ਪਹੁੰਚੀ ਉੱਥੇ ਉੱਥੇ ਟਰੈਕਟਰ ਆਪਣੇ ਵੀਰਾਂ ਦੇ ਚੱਲੇ, ਜਿੱਥੇ ਭੈਣ ਬਿਮਾਰ ਹੋ ਗਈ ਇੱਕਦਮ, ਗਰਭਵਤੀ ਭੈਣ ਸੀ ਜੋ। ਤੇ ਭਾਈ ਕੋਈ ਨਹੀਂ ਵਿਪਤਾ ਵੇਲੇ ਕੰਮ ਆਉਂਦਾ, ਆਪਣੇ ਆਪ ਕੋਈ ਕਿਸਾਨਾਂ ਦਾ ਉਠਾ ਲਿਆ ਕਰੋ ਵੋਟਾਂ ਵੇਲੇ, ਨਾ ਇਹਨਾਂ ਤੋਂ ਉਮੀਦਾਂ ਰੱਖਿਆ ਕਰੋ। ਹੁਣ ਕੋਈ ਨਹੀਂ ਪਹੁੰਚਿਆ ਉੱਥੇ, ਨਾ ਕੋਈ ਕਾਂਗਰਸ, ਨਾ ਕੋਈ ਅਕਾਲੀ, ਨਾ ਕੋਈ ਆਮ ਆਦਮੀ। ਆਪਾਂ ਹੀ ਫਿਰਦੇ ਆਂ ਉੱਥੇ ਭੈਣ ਭਰਾ ਇੱਕ ਦੂਜੇ ਦੇ ਸਾਥ ਬਣੇ। ਉਹ ਵੀਰ ਬਾਈ ਦੀਪ ਸਿੱਧੂ ਆਪਣੇ ਵਾਸਤੇ ਕੀ ਨਹੀਂ ਕੀਤਾ ਉਹਨੇ, ਉਹਦੀ ਟੀਮ ਹਜੇ ਵੀ ਖੜੀ ਹੈ, ਆਪਣੇ ਭੈਣ ਭਰਾਵਾਂ ਨਾਲ ਉੱਥੇ ਲੰਗਰ ਲਾਈ ਜਾਂਦੀ ਆ।
ये रहा ये रहा मरने मत। क्या
ਅੰਮ੍ਰਿਤਪਾਲ ਮਹਿਰੋਂ ਜਿਹਨੂੰ ਆਪਾਂ ਵਿਚਾਰੇ ਨੂੰ ਕਦੇ ਵੇਖਿਆ ਹੀ ਨਹੀਂ ਸੀਗਾ, ਤੇ ਉਹ ਆਪਣੇ ਵਾਸਤੇ ਕਿੰਨਾ ਕੁਛ ਕਰ ਰਿਹਾ ਹੈ। ਉਹ ਆਪਣਾ ਭਰਾ ਬਣ ਕੇ ਆਪਣੇ ਨਾਲ ਖੜਾ ਅੱਜ। ਤੇ ਆਪਾਂ ਕਿਸੇ ਦੂਜਿਆਂ ਨੂੰ ਵੇਖ ਲਾ, ਆਪਾਂ ਦੂਜਿਆਂ ਪਿੱਛੇ ਲੜੀ ਜਾਂਦੇ ਹੁੰਦੇ ਹਾਂ, ਉਹ ਆਪਦੇ ਘਰੇ ਬੈਠੇ ਆ ਐਸੀ ਛੱਡ ਕੇ ਹੁਣ, ਤੇ ਤੁਸੀਂ ਫਿਰਦੇ ਹੋ ਪਾਣੀ ਦੇ ਵਿੱਚ, ਸੇਵਾ ਕਰੀ ਚੱਲੋ, ਕਿਉਂਕਿ ਉਹ ਆਪਣੇ ਭਰਾ ਆਪਣੇ ਆਪਣੇ ਭਰਾਵਾਂ ਵਾਸਤੇ ਕਰ ਰਹੇ ਆ ਆਪਾਂ। ਉਹਨਾਂ ਨੂੰ ਐਸ਼ ਦੀ ਨੀਂਦ ਲਈ ਜਾਂਦੇ ਆ, ਉਹ ਸੁੱਤੇ ਪਏ ਆ ਮੌਜ ਨਾਲ ਏਸੀਆਂ ਵਿੱਚ। ਸੰਗ ਆਉਂਦੀ ਹੈ, ਸ਼ਰਮ ਆਉਂਦੀ ਹੈ, ਕਹਿੰਦੇ ਹੀ ਵੀ ਜਿੰਨਾ ਪਿੱਛੇ ਆਪਾਂ ਆਪਸ ਵਿੱਚ ਲੜੀ ਜਾਂਦੇ ਆ, ਤੂੰ ਮੈਂ ਕਾਂਗਰਸੀ, ਮੈਂ ਅਕਾਲੀ, ਆਮ ਆਮ ਆਦਮੀ, ਮੈਂ ਫਲਾਨਾ ਧਿਉਂਕਾ, ਜਿੰਨਾ ਪਿੱਛੇ ਆਪਾਂ ਲੜੀ ਜਾਂਦੇ ਆ, ਉਹ ਤਾਂ ਐਸੀਆਂ ਥੱਲੇ ਮੌਜ ਨਾਲ ਸੁੱਤੇ ਪਏ ਐ ਚੰਗਾ ਖਾਣਾ ਖਾ ਕੇ। ਤੇ ਤੁਹਾਡੇ ਤੇ ਬਿਪਤਾ ਆਈ ਆ ਹੁਣ, ਤੇ ਸਾਡੇ ਵਰਗੇ ਫਿਰਦੇ ਆ ਹੁਣ ਭੱਜੇ, ਆਪਣੇ ਭੈਣ ਭਰਾ ਤੁਹਾਡੇ ਪਿੱਛੇ ਸਾਨੂੰ ਭੱਜਣਾ ਪੈਂਦਾ ਭਰਾਵਾ। ਤੇ ਉਦੋਂ ਏਕਾ ਕਰ ਲਿਆ ਕਰੋ, ਖੜ ਜਾ ਕਰੋ ਇੱਕ ਦੂਜੇ ਦੇ ਨਾਲ, ਤੇ ਕੋਈ ਆਪਦਾ ਹੀ ਕਿਸਾਨ ਭਰਾ ਬਣਾ ਲਿਆ ਕਰੋ ਮੰਤਰੀ ਮੁੰਤਰੀ ਹੁਣ ਗਾਂਹ ਨੂੰ। ਇਹਨਾਂ ਤੋਂ ਉਮੀਦਾਂ ਛੱਡ ਦਿਓ। ਮੁੜ ਕੇ ਇਹ ਕਹਿੰਦੇ ਡਿਸਟਰਬ ਕਰਦੇ ਹੋ ਸਾਨੂੰ, ਕੋਈ ਕੰਮ ਪੈਂਦਾ ਨਾ ਆਪਾਂ ਨੂੰ, ਉਦੋਂ ਕਹਿ ਦਿੰਦੇ ਡਿਸਟਰਬ ਕਰੀ ਜਾਂਦੇ ਆ ਸਾਨੂੰ ਇਹ। ਸਮਝ ਜੋ ਅਗਾਂਹ ਤੋਂ। ਉਦੋਂ ਭੁੱਲ ਜਾਂਦੇ ਹੋ ਤੁਸੀਂ ਆਪਦੀਆਂ ਬਿਪਤਾ ਸਾਰੀਆਂ। ਆ ਪੰਜਾਂ ਸਾਲਾਂ ਬਾਅਦ ਸਭ ਦੀ ਬਿਪਤਾ ਭੁੱਲ ਜਾਓਗੇ, ਫਿਰ ਖੜੇ ਹੋ ਜਾਓਗੇ ਇੱਕਦਮ, ਆ ਅਕਾਲੀ ਆ ਫਲਾਨਾ ਧਿਉਂਕਾ। ਸਮਝ ਜੋ, ਪਤਾ ਨਹੀਂ ਕਦੋਂ ਸਮਝ ਆਊਗੀ। ਦੀਪ ਸਿੱਧੂ ਮਰ ਗਿਆ ਵਿਚਾਰਾ, ਆਪਣਾ ਰੌਲਾ ਪਾਉਂਦਾ ਈ ਵੀ ਭਾਈ ਉੱਠ ਖੜੋ, ਜਾਗ ਜੋ, ਕਿਉਂ ਸੁੱਤੇ ਪਏ ਹੋ? ਧੰਨਵਾਦ ਜੀ, ਇੰਨਾ ਹੀ ਕਹਿਣਾ ਸੀ।